ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਉਨੱਤੀ ਜਨਵਰੀ ਦੀ ਖੁਸ਼ਖਬਰੀ ਤੁਹਾਡੇ ਸਾਹਮਣੇ ਮੈਂ ਧਰਨ ਜਾ ਰਿਹਾ। ਬਹੁਤੇ ਸਾਥੀਆਂ ਨੇ ਮੈਨੂੰ ਪੁੱਛਿਆ ਸੀ ਲਾਈਵ ਦੇ ਵਿੱਚ ਕਿ ਅੰਮ੍ਰਿਤਪਾਲ ਸਿੰਘ ਦੀ ਤਰੀਕ ਦੱਸੋ, ਰਿਹਾਈ ਹੋਣ ਦੀ ਕਿਹੜੀ ਤਰੀਕ ਹੈ? ਤਾਂ ਉਹ ਮੈਂ ਤੁਹਾਡੇ ਸਾਹਮਣੇ ਇੱਕ ਵੀਡੀਓ ਦਿਖਾ ਰਿਹਾ, ਜਿਹਦੇ ਵਿੱਚ ਤੁਹਾਨੂੰ ਖੁਦ ਸਾਫ਼ ਸੁਣਾਈ ਦੇਊਗਾ ਕਿ ਅੰਮ੍ਰਿਤਪਾਲ ਸਿੰਘ ਉਨੱਤੀ ਜਨਵਰੀ ਨੂੰ ਐਨਐਸਏ ਟੁੱਟਣ ਜਾ ਰਹੀ ਹੈ, ਜਿਹੜਾ ਕਿ ਬਹੁਤ ਹੀ ਵੱਡਾ ਐਕਟ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਨੇ ਲਾਇਆ। ਇਹ ਗੁਰੂ ਸਾਹਿਬ ਦੀ ਜਿਹੜੀ ਕਲਾ ਵਰਤ ਗਈ ਹੈ, ਉਹ ਤੁਹਾਡੇ ਸਾਹਮਣੇ ਇੱਕ ਬਹੁਤ ਵੱਡੀ ਖੁਸ਼ਖਬਰੀ ਲੈ ਕੇ ਆਉਣ ਜਾ ਰਹੀ ਹੈ, ਜਿਹੜੀ ਕਿ ਪੰਜਾਬ ਦੇ ਉਹਨਾਂ ਸਮਰਥਕਾਂ ਲਈ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੀ ਲੀਡ ਦੇ ਨਾਲ ਐਮਪੀ ਬਣਾਇਆ ਔਰ ਦੂਜੇ ਪਾਸੇ ਇਮਾਨ ਸਿੰਘ ਖਾਰਾ, ਜਿਹੜੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ, ਮੈਂ ਤੁਹਾਨੂੰ ਉਹਨਾਂ ਦੇ ਮੂੰਹੋਂ ਸੁਣਾਉਂਗਾ ਕਿ ਉਨੱਤੀ ਜਨਵਰੀ ਨੂੰ ਐਨਐਸਏ ਟੁੱਟਣ ਜਾ ਰਹੀ ਹੈ ਤੇ ਅੰਮ੍ਰਿਤਪਾਲ ਸਿੰਘ ਦੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਰਿਹਾਈ ਹੋਣ ਜਾ ਰਹੀ ਹੈ, ਕਿਉਂਕਿ ਦੋਨੇ ਹੀ ਸਰਕਾਰਾਂ ਨੇ ਪਹਿਲਾਂ ਉਹਦੇ ਤੇ ਐਨਐਸਏ ਲਾਈ ਔਰ ਉਸ ਤੋਂ ਬਾਅਦ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਯੂਏਪੀਏ ਲਾਇਆ, ਉਹ ਦਰਅਸਲ ਮੈਂ ਕਈ ਵੀਡੀਓ ਦੇ ਵਿੱਚ ਜ਼ਿਕਰ ਕਰ ਚੁੱਕਿਆ ਕਿ ਉਹ ਦਰਅਸਲ ਲੋਕਾਂ ਨੂੰ ਡਰਾਉਣ ਦੇ ਲਈ ਲਾਇਆ ਸੀ। ਔਰ ਜਿਹੜਾ ਹੁਣ ਇਹ ਸਟੰਟ ਹੈ, ਬਹੁਤ ਹੀ ਇੱਕ ਅਨੋਖੀ ਗੱਲ ਅੰਮ੍ਰਿਤਪਾਲ ਸਿੰਘ ਦੇ ਲਈ ਔਰ ਉਹਨਾਂ ਦੇ ਚਾਹਣ ਵਾਲਿਆਂ ਦੇ ਲਈ, ਮਾਤਾ ਪਿਤਾ ਦੇ ਲਈ, ਵਕੀਲ ਇਮਾਨ ਸਿੰਘ ਖਾਰਾ ਦੇ ਲਈ, ਕਿਉਂਕਿ ਉਹਨਾਂ ਨੇ ਬਹੁਤ ਹੀ ਇੱਕ ਲੰਬੀ ਉਹਨਾਂ ਦੇ ਲਈ ਵਕਾਲਤ ਕੀਤੀ ਔਰ ਉਸ ਤੋਂ ਬਾਅਦ ਅੰਮ੍ਰਿਤਪਾਲ ਦੀ ਬਹੁਤ ਵੱਡੀ ਇੱਕ ਵੱਡੇ ਭਰਾ ਹੋਣ ਦੇ ਨਾਤੇ ਸਪੋਰਟ ਵੀ ਕੀਤੀ ਹੈ। ਤਾਂ ਹੁਣ ਅੰਮ੍ਰਿਤਪਾਲ ਸਿੰਘ ਦਾ ਵਕੀਲ ਇਮਾਨ ਸਿੰਘ ਖਾਰਾ ਦੇ ਮੂੰਹੋਂ ਸੁਣੋ ਕਿ ਅੰਮ੍ਰਿਤਪਾਲ ਸਿੰਘ ਦੀ ਉਨੱਤੀ ਜਨਵਰੀ ਨੂੰ ਐਨਐਸਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਟੁੱਟਣੀ ਆ। ਸੁਣੋ।
ਜਿਸ ਦੀ ਸਜ਼ਾ ਯੂਏਪੀਏ ਨਾਲੋਂ ਜ਼ਿਆਦਾ ਹੈ ਤੇ ਇੱਕ ਪੋਲੀਟੀਕਲ ਸਟੰਟ ਲੱਗਦਾ ਯੂਏਪੀਏ ਸਰ। ਇਸ ਪੋਲੀਟੀਕਲ ਸਟੰਟ ਤੋਂ ਜ਼ਿਆਦਾ ਕੁਝ ਵੀ ਨਹੀਂ ਵੀ ਜੋ ਤੁਸੀਂ ਗੱਲ ਕੀਤੀ ਵੀ ਲੋਕਾਂ ਦੇ ਮਨਾਂ 'ਚ ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਜੇ, ਜਿਹੜੇ ਸਪੋਰਟਰ ਨੇ ਉਹ ਟੁੱਟ ਜਾਣ, ਵੀ ਹੁਣ ਜੇ ਇਸ ਧਿਰ ਨਾਲ ਖਲੋਵਾਂਗੇ ਤਾਂ ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ ਹੈ ਕਿ ਨਹੀਂ, ਫਿਊਚਰ ਬਣੂਗਾ ਕਿ ਨਹੀਂ ਬਣੂਗਾ। ਤਾਂ ਉਹੀ ਸਰਕਾਰ ਦੀ ਇੱਕ ਬਦਨੀਤੀ ਹੈ, ਉਸ ਲਈ ਪੁਲਿਸ ਦਾ ਦੁਰਉਪਯੋਗ ਹੋ ਰਿਹਾ ਸਰਕਾਰ ਵੱਲੋਂ। ਪਰ ਦੇਖੋ, ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੋ ਜੇ ਤਾਂ ਮੇਰੇ ਹਿਸਾਬ ਨਾਲ ਕੋਈ ਵੀ ਇਹੋ ਜਿਹੀ ਚੀਜ਼ ਹੈ ਦੁਨੀਆ ਦੇ ਵਿੱਚ ਜਿਹੜੀ ਕਿ ਸੰਭਵ, ਕੋਈ ਚੀਜ਼ ਨਹੀਂ ਜਿਹੜੀ ਅਸੰਭਵ ਹੋਵੇ ਦੁਨੀਆ ਦੇ ਵਿੱਚ। ਤੇ ਉਹਨਾਂ ਨੇ ਜਿਹੜੀ ਹੈ ਮੈਂ ਕਹੂੰਗਾ ਬੰਦ ਖਲਾਸੀ ਕਰਾਉਣੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉਹਨਾਂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਤੇ ਜੇ ਆਪਾਂ ਕਾਨੂੰਨੀ ਪੱਖ ਤੋਂ ਵੀ ਦੇਖੀਏ ਤਾਂ ਦੇਖੋ, ਮੇਨ ਗੱਲ ਐਨਐਸਏ ਟੁੱਟਣੀ ਹੈ, ਉਸ ਤੋਂ ਬਾਅਦ ਸਰਕਾਰ ਕਿੰਨਾ ਕੁ ਧੱਕਾ ਕਰਦੀ ਆ, ਅਰੈਸਟ ਪਾਉਂਦੀ ਹੈ ਕੇਸਾਂ ਦੇ ਵਿੱਚ, ਨਹੀਂ ਪਾਉਂਦੀ ਹੈ, ਫਿਰ ਜ਼ਮਾਨਤਾਂ ਦੇ ਉੱਪਰ ਉਹ ਕੰਮ ਡਿਫਰੈਂਟ ਹੈ। ਮੇਨ ਜਿਹੜੀ ਉਨੱਤੀ ਜਨਵਰੀ ਤਰੀਕ ਹੈ ਐਨਐਸਏ ਦੀ, ਤੇ ਉਹ ਐਨਐਸਏ ਟੁੱਟਣ ਦੇ ਉੱਪਰ ਮੇਰੇ ਹਿਸਾਬ ਦੇ ਨਾਲ ਸਾਰਾ ਕੁਝ ਹੈ ਇਹ ਖੜਾ ਹੈ ਜੀ।
ਬਹੁਤ ਸਾਰਾ ਯਾਨੀ ਲੋਕਾਂ ਨੂੰ ਵੀ ਇੰਤਜ਼ਾਰ ਸੀ, ਮੈਨੂੰ ਵੀ ਪੁੱਛਿਆ ਜਾਂਦਾ ਸੀ ਕਿ ਅੰਮ੍ਰਿਤਪਾਲ ਸਿੰਘ ਦੀ deva Sidhu ਭਾਈ ਤੁਸੀਂ ਤਰੀਕ ਦੱਸੋ, ਪਰ ਮੈਂ ਉਹਦੀ ਐਨਐਸਏ ਦੀ ਤਰੀਕ ਆ ਜਿਹੜੀ ਐਨਐਸਏ ਟੁੱਟਣ ਜਾ ਰਹੀ ਹੈ। ਗੁਰੂ ਸਾਹਿਬ ਦੀ ਕਲਾ ਵਰਤੀ ਹੈ, ਕਿਉਂਕਿ ਬਹੁਤ ਸਾਰਾ ਯਾਨੀ ਪੰਜਾਬ ਦਾ ਇੱਕ ਹੰਗਾਰਾ ਮਿਲਿਆ ਔਰ ਇਹ ਕਹਿ ਵੀ ਰਹੇ ਨੇ, ਇਮਾਨ ਸਿੰਘ ਖਾਰਾ ਵੀ ਕਹਿ ਰਹੇ ਨੇ ਕਿ ਇਹ ਜਿਹੜਾ ਯੂਏਪੀਏ ਲਾਇਆ ਪੰਜਾਬ ਦੇ ਲੋਕਾਂ ਨੂੰ ਡਰਾਉਣ ਦੇ ਲਈ ਲਾਇਆ ਸੀ। ਔਰ ਵਾਰਿਸ ਪੰਜਾਬ ਦੇ ਜਿਹੜੇ ਕਿ ਦਸ ਸਿੰਘ ਡਿਬਰੂਗੜ੍ਹ ਦੇ ਵਿੱਚ ਬੰਦ ਨੇ ਔਰ ਜਿੰਨੇ ਵੀ ਸਿੰਘ ਜੇਲ੍ਹਾਂ ਦੇ ਵਿੱਚ ਕੈਦ ਕੀਤੇ ਗਏ ਨੇ, ਉਹਨਾਂ ਤੇ ਪ੍ਰਮਾਤਮਾ ਦੀ ਜਿਹੜੀ ਕਿ ਗੁਰੂ ਸਾਹਿਬ ਦੀ ਕਿਰਪਾ ਹੋਣ ਜਾ ਰਹੀ ਹੈ। ਹੁਣ ਵੱਡੇ ਪੱਧਰ ਤੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦਾ ਕਿ ਜਿੰਨੇ ਵੀ ਤੁਸੀਂ ਅੰਮ੍ਰਿਤਪਾਲ ਸਿੰਘ ਦੀ ਸਪੋਰਟ ਕਰਦੇ ਹੋ, ਖਾਸ ਖਾਸ ਕਿਹਾ, ਖਾਸੋ ਖਾਸ ਕਿਹਾ ਇਮਾਨ ਸਿੰਘ ਖਾਰਾ ਨੇ ਕਿ ਜਿੰਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਸਪੋਰਟਰ ਨੇ ਉਹ ਦਰਅਸਲ ਪਿੱਛੇ ਹਟ ਜਾਣ ਕਿ ਇਹ ਯੂਏਪੀਏ ਲੱਗ ਗਿਆ ਜੀ, ਇਹ ਐਨਐਸਏ ਲੱਗ ਗਿਆ ਜੀ, ਉਹ ਲੋਕਾਂ ਨੂੰ ਹੀ ਡਰਾਉਣ ਦੇ ਲਈ ਲਾਇਆ ਗਿਆ, ਨਾ ਕਿ ਕੋਈ ਬਹੁਤ ਵੱਡਾ ਐਕਟ ਹੈ, ਕਿਉਂਕਿ ਐਨਐਸਏ ਤੋਂ ਵੱਡਾ ਕੋਈ ਐਕਟ ਨਹੀਂ ਹੋ ਸਕਦਾ। ਤੇ ਦਰਅਸਲ ਜਿਹੜੀ ਐਨਐਸਏ ਹੈ ਉਹ ਉਨੱਤੀ ਜਨਵਰੀ ਤਰੀਕ ਰੱਖੀ ਗਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ ਹਾਈ ਕੋਰਟ ਦੇ ਵਿੱਚ, ਜਿਨ੍ਹਾਂ ਦੇ ਆਧਾਰ ਤੇ ਹੁਣ ਬਹੁਤ ਹੀ ਯਾਨੀ ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡੀ ਆਵਾਜ਼ ਉੱਠ ਖੜੀ ਹੈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ। ਤਾਂ ਹੁਣ ਪੰਜਾਬ ਵਾਸੀਆਂ ਨੂੰ ਵੀ ਇਹ ਗੱਲ ਚਾਹੀਦੀ ਹੈ ਕਿ ਜੇਕਰ ਤੁਸੀਂ ਵਾਕਈ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਾਉਣਾ ਚਾਹੁੰਦੇ ਹੋ ਤਾਂ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਸਾਡੀ ਕੌਮ ਨੂੰ ਤਾਂ ਖੜਨਾ ਚਾਹੀਦਾ ਹੀ ਹੈ, ਬਲਕਿ ਹੋਰ ਵੀ ਜਿਹੜੇ ਸਾਡੇ ਹਿੰਦੂ ਭਰਾ ਹੋਰ ਵੀ ਕਈ ਧਰਮਾਂ ਦੇ ਵਿੱਚੋਂ ਹੰਗਾਰਾ ਮਿਲ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਔਰ ਮਿਲਣਾ ਵੀ ਚਾਹੀਦਾ, ਕਿਉਂਕਿ ਇਹ ਨੌਜਵਾਨੀ ਇਕੱਲੇ ਸਿੱਖਾਂ ਦੀ ਨਹੀਂ, ਇਹਦੇ ਵਿੱਚ ਕਈ ਵਰਗਾਂ ਦੇ ਲੋਕ ਆ ਜਾਂਦੇ ਨੇ, ਜਿਵੇਂ ਕਿ ਹਿੰਦੂਆਂ ਦੇ ਆ ਜਾਂਦੇ ਨੇ, ਮੁਸਲਮਾਨਾਂ ਦੇ ਵੀ ਆ ਜਾਂਦੇ ਨੇ, ਈਸਾਈਆਂ ਦੇ ਵੀ ਆ ਜਾਂਦੇ ਨੇ, ਹੋਰ ਵੀ ਬਹੁਤ ਸਾਰੇ ਧਰਮਾਂ ਦੇ ਤੇ ਮਜ਼ਹਬਾਂ ਦੇ ਲੋਕ ਆਉਂਦੇ ਨੇ, ਜਿਹੜੇ ਕਿ ਪੰਜਾਬ ਦੇ ਵਿੱਚ ਕਈ ਪ੍ਰਕਾਰ ਦੇ ਲੋਕ ਰਹਿੰਦੇ ਨੇ। ਤਾਂ ਉਹਨਾਂ ਲੋਕਾਂ ਨੂੰ ਸਾਰਿਆਂ ਨੂੰ ਚਾਹੀਦਾ ਕਿ ਅੰਮ੍ਰਿਤਪਾਲ ਇਕੱਲਾ ਆਪਣੇ ਲਈ ਨਹੀਂ, ਕਿਉਂਕਿ ਛੋਟੀ ਛੋਟੀ ਉਮਰ ਦੇ ਸਿੰਘ ਅੱਜ ਡਿਬਰੂਗੜ੍ਹ ਦੇ ਵਿੱਚ ਬੰਦ ਨੇ, ਉਹ ਕਿਹਦੇ ਲਈ ਨੇ? ਉਹ ਸਾਡੇ ਪੰਜਾਬ ਦੀ ਨੌਜਵਾਨੀ ਦੇ ਲਈ ਜਿਹੜੀ ਮੁਹਿੰਮ ਚਲਾਈ ਸੀ ਨਾ ਚਿੱਟੇ ਦੇ ਵਿਰੁੱਧ, ਤਾਂ ਉਸੇ ਹੀ ਮੁਹਿੰਮ ਦੇ ਜ਼ਰੀਏ ਉਹਨਾਂ ਨੂੰ ਫੜਿਆ ਗਿਆ ਔਰ ਧੱਕੇ ਦੇ ਨਾਲ ਉਹਨਾਂ ਦੇ ਉੱਤੇ ਐਨਐਸਏ ਲਾ ਕੇ ਡਿਬਰੂਗੜ੍ਹ ਦੇ ਵਿੱਚ ਬੰਦ ਕੀਤਾ ਗਿਆ, ਜਿਹੜੀ ਕਿ ਸਾਡੇ ਪੰਜਾਬ ਦੇ ਵਿੱਚੋਂ ਉਹ ਜੇਲ੍ਹ ਵੀ ਕੋਸੋਂ ਦੂਰ ਹੈ, ਕਿਉਂਕਿ ਪੰਜਾਬ ਦੀ ਕਹਿੰਦੇ ਅਸੀਂ ਉੱਥੇ ਹਵਾ ਤੱਕ ਨਹੀਂ ਜਾਣ ਦਿੰਦੇ। ਤੇ ਫਿਰ ਪੰਜਾਬ ਦੇ ਲੋਕਾਂ ਦਾ ਜਦੋਂ ਐਮਪੀ ਦੀਆਂ ਵੋਟਾਂ ਦੇ ਵਿੱਚ ਇੱਕ ਬਹੁਤ ਵੱਡਾ ਸੁਨੇਹਾ ਪਹੁੰਚਾ ਦਿੱਤਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਨੂੰ, ਜਿਹੜਾ ਕਿ ਵੱਡੀ ਲੀਡ ਦੇ ਨਾਲ ਇੱਕ ਫਤਵਾ ਸੁਣਾ ਦਿੱਤਾ। ਤਾਂ ਹੁਣ ਮੈਂ ਕਹੂੰਗਾ ਕਿ ਜਿੰਨੀ ਸਾਡੀ ਪੰਜਾਬ ਦੀ ਸਿੱਖ ਕੌਮ ਹੈ, ਖਾਸ ਕਰਕੇ ਕੌਮ ਨੂੰ ਅਪੀਲ ਹੈ, ਦੂਜੇ ਪੱਧਰ ਤੇ ਜਿਹੜੀ ਸਾਡੀ ਕੌਮ ਸਿੱਖਾਂ ਦੇ ਵਿੱਚ ਵੀ ਜਿਹੜੇ ਸਾਡੇ ਭਰਾ ਨਹੀਂ ਆਉਂਦੇ, ਸਿੱਖਾਂ ਦੇ ਵਿੱਚ ਵੀ ਜਿਹੜੇ ਨਹੀਂ ਆਉਂਦੇ, ਉਹਨਾਂ ਲੋਕਾਂ ਨੂੰ ਵੀ ਚਾਹੀਦਾ ਕਿ ਜਿਹੜੀ ਗੱਲ ਪੂਰੇ ਪੰਜਾਬੀਅਤ ਦੇ ਲਈ ਹੋਵੇ, ਪੰਜਾਬੀਆਂ ਦੇ ਨੌਜਵਾਨਾਂ ਦੇ ਲਈ ਹੋਵੇ, ਜਿੰਨੀ ਪੰਜਾਬੀਅਤ ਆ ਸਾਰੇ ਪੰਜਾਬੀਅਤ ਲਈ ਹੋਵੇ, ਤਾਂ ਮੈਂ ਕਹੂੰਗਾ ਕਿ ਵੱਡੇ ਪੱਧਰ ਤੇ ਸਾਨੂੰ ਹੁਣ ਏਕਾ ਕਰ ਲੈਣਾ ਚਾਹੀਦਾ, ਅੰਮ੍ਰਿਤਪਾਲ ਸਿੰਘ ਦੇ ਨਾਲ ਖੜ ਕੇ ਉਹਦੇ ਹੱਕ ਦੇ ਵਿੱਚ ਬੋਲਣਾ ਚਾਹੀਦਾ ਹਰ ਇੱਕ ਨੌਜਵਾਨ ਨੂੰ, ਮਾਂ ਭੈਣ ਨੂੰ, ਬਜ਼ੁਰਗ ਬੱਚਿਆਂ ਨੂੰ, ਤਾਂ ਕਿ ਪੰਜਾਬ ਦਾ ਉਹ ਸੂਰਵੀਰ ਯੋਧਾ ਜੇਲ੍ਹ ਦੇ ਵਿੱਚੋਂ ਬਾਹਰ ਆ ਕੇ ਆਪਣਾ ਜਿਹੜਾ ਕੰਮ, ਇੱਕ ਤਾਂ ਉਹਦਾ ਜਿਹੜਾ ਕਿ ਫੰਡ ਹੈ, ਉਹੀ ਜਿਹੜੇ ਲੋਕਾਂ ਨੇ ਜਿਤਾਇਆ, ਉਹਨਾਂ ਦਾ ਵੀ ਬਹੁਤ ਵੱਡਾ ਕਹਿਣਾ ਕਿ ਸਾਡਾ ਐਮਪੀ ਜੇਕਰ ਸਾਡੇ ਕੋਲ ਹੁੰਦਾ ਤੇ ਸਾਡੇ ਇਲਾਕਿਆਂ ਦਾ ਕੰਮਕਾਜ ਕਰਾਉਂਦਾ, ਜਿਵੇਂ ਕਿ ਉਹਨੂੰ ਖਡੂਰ ਸਾਹਿਬ ਤੋਂ ਐਮਪੀ ਬਣਾਇਆ, ਤਾਂ ਉਹਨਾਂ ਲੋਕਾਂ ਨੂੰ ਵੀ ਬਹੁਤ ਵੱਡੀ ਉਡੀਕ ਹੈ। ਤੇ ਪੰਜਾਬ ਦੇ ਲੋਕਾਂ ਨੂੰ ਮੈਂ ਖਾਸ ਕਰਕੇ ਅਪੀਲ ਕਰਦਾ ਕਿ ਵੱਡੇ ਪੱਧਰ ਤੇ ਹੁਣ ਸਾਨੂੰ ਇੱਕ ਹੋ ਜਾਣਾ ਚਾਹੀਦਾ। ਤਾਂ ਮੈਂ ਕਹੂੰਗਾ ਕਿ ਜੇਕਰ ਕੋਈ ਯੋਗਦਾਨ ਦੇਣਾ ਚਾਹੁੰਦਾ ਤਾਂ ਮੇਰਾ ਵੀਰ ਇਸ ਵੀਡੀਓ ਦੇ ਵਿੱਚ ਵੀ ਯੋਗਦਾਨ ਦੇ ਸਕਦਾ। ਇਹਨੂੰ ਸ਼ੇਅਰ ਕੀਤਾ ਜਾਵੇ ਗਰੁੱਪਾਂ ਦੇ ਵਿੱਚ ਤਾਂ ਕਿ ਹਰ ਨੌਜਵਾਨ ਤੱਕ ਇਹ ਵੀਡੀਓ ਪਹੁੰਚੇ ਔਰ ਲੋਕਾਂ ਦੇ ਦਿਲਾਂ ਦੇ ਵਿੱਚ ਉਹੀ ਜਜ਼ਬਾ ਕਾਇਮ ਰਹੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਖੜਨਾ ਜ਼ਰੂਰੀ ਹੋ ਗਿਆ ਪੰਜਾਬ ਦੇ ਲੋਕਾਂ ਦੇ ਲਈ, ਕਿਉਂਕਿ ਤੁਸੀਂ ਦੇਖਦੇ ਹੋ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ ਚਿੱਟੇ ਦੀ ਵਜ੍ਹਾ ਦੇ ਨਾਲ। ਤਾਂ ਹੁਣ ਪੰਜਾਬੀਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ।